ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਜ ਦਿਨਾਂ ਦੀ ਕਰਾਂਗੇ, ਯਾਨੀ ਕਿ ਨੌ ਦਸ ਫਰਵਰੀ ਤੱਕ ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਔਰ ਆਉਂਦੇ ਦਿਨਾਂ ਦੇ ਦਰਮਿਆਨ ਮੀਂਹ ਦੇ ਹੁਣ ਕਿੰਨੇ ਕੁ ਆਸਾਰ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਫਰਵਰੀ ਚਾਰ ਦਾ ਦਿਨ ਲਗਭਗ ਲੰਘ ਚੁੱਕਿਆ ਤੇ ਰਾਤ ਦੇ ਅੱਠ ਵੱਜ ਰਹੇ ਆ ਜੀ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇਹ ਸਿਸਟਮ ਐਕਟੀਵੇਟ ਹੋਏਗਾ, ਪਰ ਮੀਂਹ ਬਹੁਤੇ ਭਾਗਾਂ ਦੇ ਵਿੱਚ ਨਹੀਂ ਦਰਜ ਹੋਣਗੇ। ਸੋ ਪੱਛਮੀ ਸਿਸਟਮ ਦੁਪਹਿਰ ਤੋਂ ਬਾਅਦ ਕਹਿ ਲਈਏ ਕਿ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਐਕਟੀਵੇਟ ਹੋਇਆ ਤੇ ਮਾਲਵੇ, ਕੇਂਦਰੀ ਮਾਲਵੇ ਤੋਂ ਲੈ ਕੇ ਚੜ੍ਹਦੇ ਵੱਲ ਦੇ ਜਿਹੜੇ ਜ਼ਿਲ੍ਹੇ ਆ, ਯਾਨੀ ਕਿ ਜਿਹੜੇ ਮਾਲਵੇ ਦੇ ਪੂਰਬੀ ਖੇਤਰ ਆ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਪੁਆਧ ਖੇਤਰ ਤੇ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਦੁਆਬੇ ਦੇ ਖੇਤਰ ਤੇ ਇਸ ਵੇਲੇ ਵੀ ਕਾਰਵਾਈਆਂ ਜਾਰੀ ਨੇ, ਖਾਸ ਕਰ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ। ਮੋਗਾ, ਸੰਗਰੂਰ, ਮਲੇਰਕੋਟਲਾ, ਬਰਨਾਲਾ ਤੇ ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਹਲਕੇ ਟੁੱਟਵੇਂ ਛਰਾਟੇ ਲੱਗੇ ਨੇ ਤੇ ਕੁਛ ਕੁ ਭਾਗ ਸ਼੍ਰੀ ਮੁਕਤਸਰ ਸਾਹਿਬ ਤੇ ਬਠਿੰਡੇ ਦੇ ਵੀ, ਜਿੱਥੇ ਹਲਕੇ ਛਰਾਟੇ ਇਹ ਸਿਸਟਮ ਨੇ ਲਵਾਏ ਨੇ। ਤੇ ਜਿਵੇਂ ਕਿ ਗੜੇਮਾਰੀ ਦਾ ਅਸੀਂ ਕਿਹਾ ਸੀ ਕਿ ਬਰੀਕ ਗੜੇਮਾਰੀ ਵੀ ਪੰਜਾਬ ਜਾਂ ਹਰਿਆਣੇ ਦੇ ਕੁਝ ਭਾਗਾਂ ਦੇ ਵਿੱਚ ਹੋ ਸਕਦੀ ਹੈ। ਸੋ ਸੰਗਰੂਰ ਦੇ ਲਾਗੇ ਕੁਝ ਪਿੰਡਾਂ ਦੇ ਵਿੱਚ ਹਲਕੀ ਬਰੀਕ ਗੜੇਮਾਰ ਵੀ ਦਰਜ ਹੋਈ ਹੈ ਸ਼ਾਮ ਦੇ ਲਗਭਗ ਚਾਰ ਪੰਜ ਦੇ ਵਿੱਚ ਵਿੱਚ। ਸਿਸਟਮ ਅੱਗੇ ਲੰਘ ਚੁੱਕਿਆ ਜੀ। ਅੱਜ ਕਹਿ ਲਈਏ ਕਿ ਦੇਰ ਰਾਤ ਤੱਕ ਜਾਂ ਫਿਰ ਕੱਲ੍ਹ ਸਵੇਰ ਤੱਕ ਇਹਨੇ ਕਰ ਜਾਣਾ ਪਹਾੜਾਂ ਵੱਲ ਨੂੰ ਕੂਚ। ਹਾਲੇ ਵੀ ਮੀਂਹ ਦੇ ਆਸਾਰ ਬਰਕਰਾਰ ਨੇ, ਖਾਸ ਕਰ ਹੁਸ਼ਿਆਰਪੁਰ, ਨਵਾਂਸ਼ਹਿਰ, ਪਠਾਨਕੋਟ, ਗੁਰਦਾਸਪੁਰ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੇਂ ਛਰਾਟੇ ਆਉਂਦੇ ਘੰਟਿਆਂ ਦੇ ਦਰਮਿਆਨ ਹਾਲੇ ਹੋਰ ਲੱਗ ਸਕਦੇ ਨੇ। ਉਮੀਦ ਘੱਟ ਆ, ਪਰ ਹਾਲੇ ਜਿਹੜੀ ਆ ਲੱਗ ਸਕਦੇ ਨੇ ਕਿਤੇ ਕਿਤੇ ਛਰਾਟੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਸੋ ਦੂਜੇ ਪਾਸੇ ਹੀ ਜਲੰਧਰ, ਕਪੂਰਥਲਾ, ਲੁਧਿਆਣੇ ਦੇ ਉੱਪਰ ਦੀ ਇਹ ਸਿਸਟਮ ਲੰਘ ਰਿਹਾ ਤੇ ਜਲੰਧਰ, ਕਪੂਰਥਲਾ ਦੇ ਵਿੱਚ ਵੀ ਹਾਲੇ ਹਲਕੇ ਛਰਾਟੇ ਦੇ ਆਸਾਰ ਬਣੇ ਹੋਏ ਨੇ। ਸੋ ਇਹ ਸਿਸਟਮ ਅੱਗੇ ਅੱਜ ਰਾਤ ਤੱਕ ਜਾਂ ਕੱਲ੍ਹ ਸਵੇਰ ਤੱਕ ਅੱਗੇ ਇਹਨੇ ਲੰਘ ਜਾਣਾ। ਹੁਣ ਅਗਲੇ ਦਿਨਾਂ 'ਤੇ ਆਉਂਦੇ ਹਾਂ। ਕੱਲ੍ਹ ਹੈ ਜੀ ਪੰਜ ਤਰੀਕ, ਛੇ ਤਰੀਕ ਤੇ ਸੱਤ ਤਰੀਕ। ਪੰਜ ਤਰੀਕ ਨੂੰ ਕਹਿ ਸਕਦੇ ਹਾਂ ਕੁਝ ਭਾਗਾਂ ਦੇ ਵਿੱਚ ਹਲਕੀ ਧੁੰਦ ਹੋ ਸਕਦੀ ਹੈ, ਹਾਲਾਂਕਿ ਬਹੁਤੇ ਭਾਗਾਂ ਦੇ ਵਿੱਚ ਧੁੰਦ ਪੈਣ ਦੇ ਆਸਾਰ ਘੱਟ ਨੇ, ਪਰ ਕੱਲ੍ਹ ਧੁੱਪ ਵੀ ਲੱਗੇਗੀ। ਸਵੇਰ ਤੋਂ ਕਹਿ ਲਈਏ ਕਿ ਨੌ ਦਸ ਵਜੇ ਤੋਂ ਧੁੱਪ ਲੈ ਕੇ ਦੁਪਹਿਰ ਸ਼ਾਮ ਤੱਕ ਧੁੱਪ ਲੱਗ ਵੀ ਸਕਦੀ ਹੈ। ਇਸ ਤੋਂ ਬਾਅਦ ਜਿਹੜੇ ਦਿਨ ਹੋਣਗੇ ਜੀ ਛੇ, ਸੱਤ ਤੇ ਅੱਠ, ਨੌ, ਕਹਿ ਲਈਏ ਕਿ ਦਸ ਤਰੀਕ ਤੱਕ ਜੇਕਰ ਗੱਲ ਕਰੀਏ, ਕੋਈ ਨਵਾਂ ਪੱਛਮੀ ਸਿਸਟਮ ਐਕਟਿਵ ਲੈਵਲ ਦਾ ਆਉਂਦਾ ਜਾਪ ਨਹੀਂ ਰਿਹਾ, ਇਸ ਲਈ ਦਸ ਤਰੀਕ ਤੱਕ ਲਗਭਗ ਮੌਸਮ ਆ ਜਿਹੜਾ ਖੁਸ਼ਕ ਰਹੇਗਾ। ਠੰਡੀਆਂ ਸੀਤ ਹਵਾਵਾਂ ਚੱਲਦੀਆਂ ਰਹਿਣਗੀਆਂ, ਕਿਉਂਕਿ ਇਹ ਸਿਸਟਮ ਆ ਜਿਹੜਾ ਲੰਘ ਰਿਹਾ, ਇਹਨੇ ਅੱਗੇ ਪਹਾੜਾਂ 'ਤੇ ਜਾ ਕੇ ਹਲਕੀ ਬਰਫ਼ਬਾਰੀ ਦਾ ਦੌਰ ਲਵਾਉਣਾ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ, ਜਿਹਦੇ ਨਾਲ ਸੀਤ ਹਵਾਵਾਂ ਜਿਹੜੀਆਂ ਨੇ ਠਾਰਨਗੀਆਂ ਪੰਜਾਬ, ਹਰਿਆਣਾ, ਰਾਜਸਥਾਨ ਤੇ ਚੰਡੀਗੜ੍ਹ ਨੂੰ। ਇਸ ਲਈ ਠੰਡੇ ਦਿਨ ਹੋ ਸਕਦੇ ਨੇ ਆਉਣ ਵਾਲੇ ਤੇ ਧੁੱਪ ਵੀ ਲੱਗੇਗੀ, ਜਿਹਦੇ ਨਾਲ ਥੋੜ੍ਹਾ ਬਹੁਤ ਜਿਹੜਾ ਤਾਲਮੇਲ ਹੈ ਉਹ ਠੀਕ ਠਾਕ ਚੱਲਦਾ ਰਹਿਣਾ ਜੀ। ਸੋ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਫਿਲਹਾਲ ਕੋਈ ਅਲਰਟ ਨਹੀਂ ਆਉਂਦੇ ਦਿਨਾਂ ਦੇ ਲਈ ਤੇ ਅੱਜ ਦੇ ਲਈ ਅਲਰਟ ਜ਼ਰੂਰ ਜਾਰੀ ਕੀਤੇ ਗਏ ਸੀ ਗਰਜ ਲਿਸ਼ਕ ਨਾਲ ਤੇਜ਼ ਮੀਂਹ ਦੇ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਤੇਜ਼ ਛਰਾਟੇ ਦੇ, ਤੇ ਯੈਲੋ ਅਲਰਟ ਅੱਜ ਜਾਰੀ ਸੀ। ਆਉਂਦੇ ਦਿਨਾਂ ਦੇ ਦਰਮਿਆਨ ਹੁਣ ਕੋਈ ਅਲਰਟ ਵਾਲੀ ਗੱਲ ਨਹੀਂ ਹੈ। ਦਸ ਤਰੀਕ ਤੱਕ ਲਗਭਗ ਮੌਸਮ ਸਾਫ਼ ਰਹੇਗਾ। ਤੇ ਹੁਣ ਜਿਹੜਾ ਅਗਲਾ ਸਿਸਟਮ ਆਉਂਦਾ ਜਾ ਰਿਹਾ ਜੀ, ਉਹ ਬਾਰਾਂ ਤੇਰਾਂ ਦੇ ਲਾਗੇ ਜਾਂ ਫਿਰ ਕਹਿ ਲਈਏ ਗਿਆਰਾਂ ਬਾਰਾਂ ਦੇ ਲਾਗੇ, ਦਿਨ ਇੱਕ ਅੱਗੇ ਪਿੱਛੇ ਹੋ ਸਕਦੇ ਨੇ। ਸੋ ਇਹ ਸਿਸਟਮ ਫਰਵਰੀ ਦੇ ਦੂਜੇ ਹਫ਼ਤੇ ਦੇ ਵਿੱਚ ਆਏਗਾ ਅਤੇ ਅਖੀਰਲੇ ਦਿਨਾਂ ਤੱਕ, ਅਤੇ ਇਹ ਕਿੰਨਾ ਕੁ ਪ੍ਰਭਾਵ ਪਾਉਂਦਾ ਇਹ ਮੌਕੇ 'ਤੇ ਤੁਹਾਨੂੰ ਅਪਡੇਟ ਦਿਆਂਗੇ। ਫਿਲਹਾਲ ਦੀ ਘੜੀ ਇਹ ਸਿਸਟਮ ਵੀ ਹਲਕਾ ਜਾਪ ਰਿਹਾ, ਬਹੁਤ ਹਲਕਾ ਜਿਹੜਾ ਸਿਸਟਮ ਹੁਣ ਲੰਘ ਰਿਹਾ, ਇਸ ਤੋਂ ਵੀ ਹਲਕੇ ਲੈਵਲ ਦਾ ਇਹ ਸਿਸਟਮ ਜਾਪ ਰਿਹਾ ਅਤੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਫਿਲਹਾਲ ਨਾ ਮਾਤਰ ਹੀ ਬਣਨਗੇ। ਬੱਦਲਵਾਈ ਜ਼ਰੂਰ ਇਹ ਸਿਸਟਮ ਦੇ ਸਕਦਾ। ਬਾਕੀ ਜੇ ਕੋਈ ਤਬਦੀਲੀ ਆਉਂਦੀ ਹੈ, ਕੋਈ ਬਦਲਾਅ ਆਉਂਦਾ, ਤਾਂ ਤੁਹਾਡੇ ਨਾਲ ਜਿਹੜੀ ਹੈ ਰਿਪੋਰਟ ਅਸੀਂ ਮੌਕੇ 'ਤੇ ਸਾਂਝੀ ਕਰਾਂਗੇ। ਸੋ ਅੱਜ ਜਿੱਥੇ ਜਿੱਥੇ ਸਿਸਟਮ ਨੇ ਮੀਂਹ ਲਵਾਏ ਨੇ, ਜਿੱਥੇ ਜਿੱਥੇ ਮੀਂਹ ਦਰਜ ਹੋਏ ਨੇ, ਕਮੈਂਟ ਦੇ ਵਿੱਚ ਜ਼ਰੂਰ ਤੁਸੀਂ ਜ਼ਰੂਰ ਦੱਸ ਕੇ ਜਾਣਾ। ਅਤੇ ਮਿਲਦੇ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।